ਮਿੱਤਰ ਪਿਆਰਿਓ, ਪੰਜਾਬ ਦੀਆਂ ਇਹ ਤਾਜ਼ੀਆਂ ਦੋ ਘਟਨਾਵਾਂ ਤੁਹਾਡਾ ਦਿਮਾਗ ਸੁੰਨ ਕਰ ਦੇਣਗੀਆਂ। ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ, ਤੁਹਾਨੂੰ ਯਕੀਨ ਨਹੀਂ ਹੋਣਾ ਕਿ ਇਦਾਂ ਵੀ ਹੋ ਸਕਦਾ ਹੈ। ਇੱਕ ਮਸ਼ੂਕ ਦੀ ਖਾਤਰ ਆਪਣੀ ਹੀ ਪਤਨੀ ਨੂੰ ਪੂਰੀ ਸਕੀਮ ਬਣਵਾ ਕੇ, ਪੈਸੇ ਦੇ ਕੇ ਦੂਜਿਆਂ ਤੋਂ ਮਰਵਾਉਣ ਦਾ ਡਰਾਮਾ ਰਚਣਾ ਤੇ ਬਾਅਦ ਚ ਨਕਲੀ ਰੋਂਦੇ ਰਹਿਣਾ ਤੇ ਫਿਰ ਫੜੇ ਜਾਣਾ। ਤੇ ਦੂਜੇ ਪਾਸੇ ਇੱਕ ਪਿਤਾ ਵੱਲੋਂ ਆਪਣੇ ਹੀ ਪੁੱਤ ਨੂੰ ਗੋਲੀ ਮਾਰ ਕੇ ਪੰਜਾਬ ਦੇ ਵਿੱਚ ਕਤਲ ਕੀਤਾ ਗਿਆ ਹੈ। ਇਹਨਾਂ ਦੋਵਾਂ ਘਟਨਾਵਾਂ ਦੀ ਪੂਰੀ ਅਸਲੀਅਤ ਸੁਣ ਕੇ ਤੁਸੀਂ ਲਾਜ਼ਮੀ ਸੋਚਦੇ ਰਹਿ ਜਾਓਗੇ। ਤੁਹਾਨੂੰ ਯਕੀਨ ਨਹੀਂ ਹੋਣਾ ਕਿ ਘਰ ਦੇ ਜੀ ਵੀ ਐਦਾਂ ਘਰ ਦੇ ਜੀ ਨੂੰ ਕੋਹ-ਕੋਹ ਕੇ ਮਾਰ ਸਕਦੇ ਨੇ, ਜਿੱਦਾਂ ਪੰਜਾਬ ਦੀਆਂ ਇਹ ਦੋ ਤਾਜ਼ੀਆਂ ਘਟਨਾਵਾਂ ਦੇ ਵਿੱਚ ਆਪਣੇ ਹੀ ਘਰ ਦੇ ਜੀ ਨੂੰ ਘਰ ਦੇ ਹੀ ਜੀਆਂ ਨੇ ਕੋਹ-ਕੋਹ ਕੇ ਮਾਰਿਆ। ਪਹਿਲੀ ਘਟਨਾ ਹੈ ਜੀ ਲੁਧਿਆਣਾ ਤੋਂ। ਪਿਛਲੇ ਦਿਨੀਂ ਲੁਧਿਆਣਾ ਦੇ ਵਿੱਚ ਇੱਕ ਰੌਲਾ ਪਿਆ, 2-3 ਦਿਨ ਪਹਿਲਾਂ ਦੀ ਘਟਨਾ ਹੈ। ਇੱਕ ਅਨੋਖ ਮਿੱਤਲ ਨਾਂ ਦਾ ਵਿਅਕਤੀ ਹੈ, ਜਿਹੜਾ ਆਮ ਆਦਮੀ ਪਾਰਟੀ ਦਾ ਵਰਕਰ ਹੈ, ਪੋਸਟਰ ਵੀ ਉਹਦੇ ਨਾਂ ਤੇ ਲੱਗਦੇ ਰਹੇ ਨੇ। ਤੇ ਉਸ ਵਿਅਕਤੀ ਨੇ ਇੱਕ ਡਰਾਮਾ ਰਚਿਆ। ਉਸਨੇ ਕੀ ਕੀਤਾ? ਸਭ ਤੋਂ ਪਹਿਲਾਂ ਉਹ ਆਪਣੀ ਘਰਵਾਲੀ ਨੂੰ ਰੋਟੀ ਖਵਾਉਣ, ਖਾਣਾ ਖਵਾਉਣ ਲਈ ਰਾਤ ਨੂੰ ਲੈ ਕੇ ਗਿਆ ਤੇ ਉਸ ਤੋਂ ਬਾਅਦ ਫਿਰ ਰਾਤ ਨੂੰ ਰੌਲਾ ਪਾ ਦਿੱਤਾ ਕਿ ਸਾਡੇ ਉੱਪਰ ਲੁਟੇਰਿਆਂ ਨੇ ਹਮਲਾ ਕੀਤਾ ਹੈ ਔਰ ਉਹਨਾਂ ਨੇ ਮੈਨੂੰ ਵੀ ਕੁੱਟਿਆ ਤੇ ਮੇਰੀ ਘਰਵਾਲੀ ਦਾ ਕਤਲ ਕਰ ਦਿੱਤਾ ਹੈ ਤੇ ਸਾਡੀ ਕਾਰ ਖੋਹ ਕੇ ਲੈ ਗਏ ਨੇ। ਉਸ ਤੋਂ ਬਾਅਦ ਫਿਰ ਪੁਲਿਸ ਉਸ ਦੀ ਜਾਂਚ ਪੜਤਾਲ ਦੇ ਵਿੱਚ ਲੱਗੀ। ਉਹ ਅਨੋਖ ਮਿੱਤਲ, ਉਹ ਵੱਖ-ਵੱਖ ਮੀਡੀਆ ਚੈਨਲਾਂ ਤੇ ਰੋ-ਰੋ ਕੇ ਇੰਟਰਵਿਊ ਦੇ ਰਿਹਾ ਸੀ ਔਰ ਪੂਰਾ ਆਪਣੇ ਆਪ ਨੂੰ ਦੁਖੀ ਸ਼ੋਅ ਕਰ ਰਿਹਾ ਸੀਗਾ ਤੇ ਕਹਿ ਰਿਹਾ ਸੀ, ਮੇਰੀ ਪਤਨੀ ਖਤਮ ਹੋ ਗਈ ਤੇ ਮੇਰਾ ਤਾਂ ਘਰ ਲੁੱਟਿਆ ਗਿਆ। ਪਰ ਜਦੋਂ ਪੁਲਿਸ ਨੇ ਹੁਣ ਖੁਲਾਸਾ ਕੀਤਾ ਉਹ ਸਭ ਕੁਝ ਦਾ, ਤੱਥਾਂ ਸਬੂਤਾਂ ਦੇ ਆਧਾਰ ਤੇ ਪੁਲਿਸ ਸਾਰਾ ਕੁਝ ਖੋਜ ਕੇ ਲੈ ਆਈ, ਤਾਂ ਅਸਲ ਦੇ ਵਿੱਚ ਉਹ ਸਭ ਕੁਝ ਕਰਾਇਆ ਉਸੇ ਅਨੋਖ ਮਿੱਤਲ ਨੇ ਹੀ ਸੀ। ਅਸਲ ਕਹਾਣੀ ਕੀ ਹੈ? ਅਸਲ ਕਹਾਣੀ ਮਿੱਤਰੋ ਇਹ ਕਿ ਉਸ ਅਨੋਖ ਮਿੱਤਲ ਦੇ ਕਿਸੇ ਹੋਰ ਕੁੜੀ ਦੇ ਨਾਲ ਪੁਲਿਸ ਕਹਿੰਦੀ ਹੈ ਨਜਾਇਜ਼ ਸਬੰਧ ਸੀਗੇ ਔਰ ਇਹ ਗੱਲ ਉਹਦੀ ਪਤਨੀ ਨੂੰ ਪਤਾ ਲੱਗ ਚੁੱਕੀ ਸੀ। ਤਾਂ ਫਿਰ ਉਹ ਆਪਣੀ ਪਤਨੀ ਨੂੰ ਰਸਤੇ ਚੋਂ ਹਟਾਉਣ ਦੇ ਲਈ ਇੱਕ ਬੜੀ ਘਟੀਆ ਕਿਸਮ ਦੀ, ਬੁੱਧੂਆਂ ਵਾਲੀ, ਅਨਾੜੀ ਕਿਸਮ ਦੀ ਸਕੀਮ ਘੜਦੇ ਨੇ। ਉਹ ਕਹਿੰਦੇ ਨੇ ਕਿ ਇਹਨੂੰ ਮਾਰ ਦਈਏ। ਫਿਰ ਉਹ ਕੱਚ ਘਰੜ ਜਿਹੀ ਉਹ ਸਕੀਮ ਘੜ ਕੇ ਤੇ ਉਹ ਫਿਰ ਆਪਣੀ ਘਰਵਾਲੀ ਨੂੰ ਪਹਿਲਾਂ ਤਾਂ ਰਾਤ ਨੂੰ ਰੋਟੀ ਖਵਾਉਣ ਰੈਸਟੋਰੈਂਟ ਲੈ ਕੇ ਜਾਂਦਾ ਹੈ, ਖਵਾ ਪਿਆ ਕੇ ਜਦੋਂ ਲੈ ਕੇ ਆਉਂਦਾ ਹੈ ਤਾਂ ਫਿਰ ਆਪਣੀ ਹੀ ਘਰਵਾਲੀ ਨੂੰ ਮਾਰਨ ਦੇ ਲਈ ਉਸਨੇ ਕੁਝ ਵਿਅਕਤੀਆਂ ਨੂੰ ਪੈਸੇ ਦਿੱਤੇ ਹੋਏ ਸੀਗੇ।
ਉਹਨਾਂ ਨਾਲ ਗੱਲ ਤੈਅ ਸੀ ਕਿ ਮੈਂ ਤੁਹਾਨੂੰ ਇੰਨੇ ਪੈਸੇ ਦਿਆਂਗਾ, ਤੁਸੀਂ ਹਮਲਾ ਕਰਨ ਦਾ ਡਰਾਮਾ ਕਰਨਾ ਹੈ ਤੇ ਮੇਰੀ ਘਰਵਾਲੀ ਨੂੰ ਮਾਰ ਦੇਣਾ। ਤਾਂ ਫਿਰ ਉਹ ਸਭ ਕੁਝ ਕੀਤਾ ਗਿਆ। ਸਕੀਮ ਦੇ ਤਹਿਤ ਖਾਣਾ ਖਵਾ ਕੇ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਹਦੇ ਸਿਖਾਏ ਹੋਏ ਮੁੱਲ ਖਰੀਦੇ ਬੰਦਿਆਂ ਨੇ ਹਮਲਾ ਕਰ ਦਿੱਤਾ। ਉਹਨੂੰ ਕੁਝ ਮਾਮੂਲੀ ਸੱਟਾਂ ਮਾਰੀਆਂ ਤੇ ਬਾਕੀ ਉਸ ਦੀ ਘਰਵਾਲੀ ਨੂੰ ਕਤਲ ਕਰ ਦਿੱਤਾ। ਤੇ ਉਹ ਉਸ ਤੋਂ ਬਾਅਦ ਰੌਲਾ ਪਾ ਰਿਹਾ ਸੀਗਾ ਕਿ ਹਾਏ ਲੁੱਟ ਕੇ ਲੈ ਗਏ, ਮਾਰ ਗਏ, ਇਹ ਕਰ ਗਏ, ਉਹ ਕਰ ਗਏ। ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਔਰ ਉਹ ਇਹ ਕਹਿ ਰਿਹਾ ਸੀ ਕਿ ਜਦੋਂ ਤੱਕ ਪੁਲਿਸ ਉਹਨਾਂ ਹਮਲਾਵਰਾਂ ਨੂੰ ਫੜ ਨਹੀਂ ਲੈਂਦੀ, ਉਦੋਂ ਤੱਕ ਮੈਂ ਆਪਣੀ ਘਰਵਾਲੀ ਦਾ ਅੰਤਮ ਸੰਸਕਾਰ ਨਹੀਂ ਕਰਨਾ। ਇੱਥੋਂ ਤੱਕ ਉਹ ਵਿਅਕਤੀ ਡਰਾਮਾ ਰਚ ਰਿਹਾ ਸੀ। ਤਾਂ ਫਿਰ ਪੁਲਿਸ ਸਾਰੇ ਤੱਥ ਸਬੂਤ ਖੋਜ ਲਿਆਈ, ਕਿਉਂਕਿ ਇਸ ਟਾਈਮ ਟੈਕਨੋਲੋਜੀ ਦਾ ਜ਼ਮਾਨਾ ਹੈ ਤੇ ਇਹੋ ਜਿਹੇ ਬੁੱਧੂ ਬੰਦੇ ਉਹ ਤਕਨੀਕੀ ਮਾਹਰ ਤਾਂ ਹੁੰਦੇ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਵੇਂ ਸਾਰਾ ਥਾਣਾ ਤਾਂ ਉਹਨਾਂ ਦੀ ਜੇਬ 'ਚ ਹੈ, ਫੋਨ ਉਹਨਾਂ ਦੇ ਕੋਲ ਨੇ, ਸਭ ਕੁਝ ਹੈ, ਫੋਨਾਂ ਤੇ ਗੱਲਾਂ ਚੱਲਦੀਆਂ ਨੇ, ਮੈਸੇਜ ਭੇਜੇ ਜਾਂਦੇ ਨੇ, ਤਾਂ ਇਹ ਸਭ ਕੁਝ ਪੁਲਿਸ ਕੋਲੇ ਪਹੁੰਚ ਜਾਂਦਾ। ਤਾਂ ਇਹੀ ਕੁਝ ਹੋਇਆ। ਹੁਣ ਪੁਲਿਸ ਨੇ ਉਸ ਅਨੋਖ ਮਿੱਤਲ ਨੂੰ ਗ੍ਰਿਫਤਾਰ ਕਰ ਲਿਆ, ਨਾਲ ਉਸ ਦੀ ਪ੍ਰੇਮਿਕਾ, ਉਸ ਦੀ ਮਸ਼ੂਕਾ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਚਾਰ ਪੰਜ ਬੰਦੇ ਉਹ ਵੀ ਫੜ ਲਏ ਨੇ ਜਿਨ੍ਹਾਂ ਨੇ ਉਹ ਵਾਰਦਾਤ ਕੀਤੀ ਹੈ ਪੈਸੇ ਲੈ ਕੇ। ਹੁਣ ਤੁਸੀਂ ਸੋਚੋ ਕਿ ਯਾਰ ਇਹ ਹੋ ਕੀ ਰਿਹਾ ਹੈ? ਤੁਸੀਂ ਦੇਖੋ, ਜਿਸ ਵਿਅਕਤੀ ਦੇ ਨਾਲ ਆਪਾਂ ਰਹਿੰਦੇ ਹਾਂ, ਚਲੋ ਨਹੀਂ ਬਣਦੀ ਜਾਂ ਕੋਈ ਠੀਕ ਨਹੀਂ ਲੱਗਦਾ, ਉਹਦੇ ਨਾਲੋਂ ਅਲੱਗ ਹੋ ਜਾਣਾ, ਉਹਦੇ ਨਾਲੋਂ ਪਾਸੇ ਹੋ ਜਾਣਾ, ਤਲਾਕ ਲੈ ਲੈਣਾ, ਨਾ ਵਰਤਣਾ, ਇਹ ਗੱਲਾਂ ਚੱਲ ਸਕਦੀਆਂ ਨੇ, ਕਿਸੇ ਵਿਅਕਤੀ ਦਾ ਨਿੱਜੀ ਅਧਿਕਾਰ ਕਿਹਾ ਜਾ ਸਕਦਾ ਹੈ। ਪਰ ਕਿਸੇ ਨੂੰ ਮਾਰ ਦੇਣਾ, ਆਪਣੇ ਸਵਾਦਾਂ ਦੀ ਖਾਤਰ ਕਿਸੇ ਆਪਣੇ ਹੀ ਜੀਅ ਦੀ ਜਾਨ ਲੈ ਲੈਣਾ, ਔਰ ਇੰਨੀ ਬੇਰਹਿਮੀ ਦੇ ਨਾਲ, ਕੀ ਇਹ ਇਨਸਾਨ ਦੀ ਕਾਰਵਾਈ ਹੋ ਸਕਦੀ ਹੈ ਜਾਂ ਕੋਈ ਜਾਨਵਰ, ਕੋਈ ਖਾਨਾ ਬਦੋਸ਼ ਭੇੜੀਆ ਇੰਜ ਕਰ ਸਕਦਾ ਹੈ? ਸੋ ਇਸੇ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ ਔਰ ਫਿਰ ਪੁਲਿਸ ਨੂੰ ਤੇ ਸਮਾਜ ਨੂੰ ਗੁੰਮਰਾਹ ਕਰਨ ਦੇ ਲਈ ਪੂਰਾ ਯਤਨ ਲਾਇਆ ਗਿਆ ਇਸ ਵਿਅਕਤੀ ਦੁਆਰਾ। ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਕਈ ਵਾਰ ਆਈਆਂ ਨੇ। ਕੁਝ ਦਿਨ ਪਹਿਲਾਂ ਇੱਕ ਵਿਅਕਤੀ ਨੇ ਇਸੇ ਤਰ੍ਹਾਂ ਆਪਣੇ ਪਿਤਾ ਦਾ ਕਤਲ ਕਰ ਦਿੱਤਾ ਸੀ ਮੁਕਤਸਰ ਸਾਹਿਬ ਵਾਲੀ ਸਾਈਡ, ਆ ਡੇਢ ਕੁ ਮਹੀਨਾ ਪਹਿਲਾਂ ਦੀ ਘਟਨਾ ਹੈ। ਉਹਨੇ ਵੀ ਇਹੀ ਕਹਾਣੀ ਬਣਾਈ ਸੀ ਕਿ ਸਾਨੂੰ ਲੁਟੇਰੇ ਪੈ ਗਏ ਨੇ ਤੇ ਲੁੱਟ ਕੇ ਲੈ ਗਏ ਨੇ ਤੇ ਮੈਨੂੰ ਕੁਝ ਕੁ ਸੱਟਾਂ ਮਾਰੀਆਂ ਨੇ ਤੇ ਮੇਰੇ ਪਿਓ ਦੇ ਸੱਟ ਜ਼ਿਆਦਾ ਮਾਰਤੀ ਉਹਨਾਂ ਨੇ ਤੇ ਉਹਦੀ ਮੌਤ ਹੋ ਗਈ ਹੈ। ਤੇ ਅਸਲ ਕਹਾਣੀ ਹੋਰ ਸੀ। ਉਹਨੇ ਅਸਲ 'ਚ ਕਿਤੇ ਪੈਸੇ ਫਸਾਏ ਹੋਏ ਸੀ ਬਹੁਤ ਜ਼ਿਆਦਾ ਤੇ ਪਿਤਾ ਪੈਸੇ ਉਹਦੇ ਤੋਂ ਮੰਗਦਾ ਸੀ, ਉਹਨੇ ਪੈਸੇ ਫਸਾਏ ਹੋਏ ਸੀ, ਪਿਓ ਨੂੰ ਦੱਸਿਆ ਨਹੀਂ ਸੀ। ਫਿਰ ਆਖਰ ਪਿਓ ਨੂੰ ਨਾਲ ਲੈ ਕੇ ਝੂਠ ਝਾਟ ਮਾਰ ਕੇ ਤੇ ਉਹ ਗਲਤ ਜਾਣਕਾਰੀ ਜਿੱਥੇ ਦਿੱਤੀ ਸੀ, ਉਹ ਪੈਸੇ ਲੈਣ ਗਿਆ। ਰਸਤੇ ਦੇ ਵਿੱਚ ਫਿਰ ਉਹਨੇ ਆਪਣੇ ਪਿਓ ਦਾ ਹੀ ਖਾਤਮਾ ਕਰਤਾ। ਹੁਣ ਦੂਜੀ ਤਾਜ਼ੀ ਘਟਨਾ ਬਠਿੰਡਾ ਦੇ ਵਿੱਚ ਵਾਪਰੀ ਹੈ, ਜੋ ਇਸੇ ਤਰ੍ਹਾਂ ਦੀ ਹੈ। ਇੱਕ ਪਿਤਾ ਨੇ ਆਪਣੇ ਹੀ ਪੁੱਤਰ ਨੂੰ ਗੋਲੀ ਮਾਰ ਦਿੱਤੀ ਹੈ ਤੇ ਉਸ ਦਾ ਕਤਲ ਕਰ ਦਿੱਤਾ ਹੈ। ਹੁਣ ਤੁਸੀਂ ਦੇਖੋ, ਬਠਿੰਡਾ ਦਾ ਪਿੰਡ ਚੱਕ ਰੁਲਦੂ ਸਿੰਘ ਵਾਲਾ ਦੀ ਇਹ ਘਟਨਾ ਔਰ ਉੱਥੇ ਇੱਕ ਪਰਿਵਾਰ ਰਹਿੰਦਾ ਹੈ ਜਿਹਦਾ ਪੁੱਤ ਸੀਗਾ ਅਰਸ਼ਦੀਪ ਸਿੰਘ। ਤੇ ਘਰ ਦੇ ਵਿੱਚ ਪਿਓ ਤੇ ਪੁੱਤ ਦੇ ਵਿਚਾਲੇ ਮਾੜਾ ਮੋਟਾ ਕੋਈ ਪਹਿਲਾਂ ਕਦੇ ਜਿਹਨੂੰ ਨੋਕ ਝੋਕ ਬਹਿਸ ਹੋ ਜਾਂਦੀ ਸੀਗੀ, ਔਰ ਜਦ ਹੁਣ ਕਲੇਸ਼ ਹੋਇਆ ਤਾਂ ਪਿਓ ਨੇ ਫਿਰ ਆਪਣੇ ਹੀ ਜੰਮੇ ਜਾਏ ਪੁੱਤ ਨੂੰ ਗੋਲੀ ਮਾਰ ਦਿੱਤੀ ਤੇ ਉਹਦਾ ਕਤਲ ਕਰ ਦਿੱਤਾ। ਹੁਣ ਪੁਲਿਸ ਨੇ ਪਿਓ ਦੇ ਉੱਪਰ ਕੇਸ ਦਰਜ ਕਰ ਲਿਆ ਹੈ। ਹੁਣ ਤੁਸੀਂ ਦੇਖੋ ਅੰਜਾਮ ਕੀ ਹੈ। ਪਹਿਲੀ ਘਟਨਾ ਤੇ ਦੂਜੀ ਘਟਨਾ ਦੋਵਾਂ ਦਾ ਗੁੱਸਾ ਔਰ ਬੇਵਕੂਫੀ। ਹੁਣ ਉਹ ਜਿਹੜਾ ਪਤੀ ਜਿਸ ਨੇ ਆਪਣੀ ਮਸ਼ੂਕਾ ਦੇ ਪਿੱਛੇ ਆਪਣੀ ਪਤਨੀ ਮਾਰੀ ਹੈ, ਪਤਨੀ ਮਾਰ ਦਿੱਤੀ, ਉਹ ਵੀ ਖਤਮ, ਤੇ ਆਪ ਜੇਲ੍ਹ ਗਿਆ ਤੇ ਉਹ ਵੀ ਖਤਮ। ਹੁਣ ਦੂਜੇ ਪਾਸੇ ਇਹ ਜਿਹੜਾ ਪਿਤਾ ਨੇ ਪੁੱਤ ਦਾ ਕਤਲ ਕੀਤਾ ਹੈ, ਪੁੱਤ ਜਹਾਨੋਂ ਤੋਰਤਾ, ਪੁੱਤ ਖਤਮ, ਤੇ ਪਿਤਾ ਹੁਣ ਸਾਰੀ ਉਮਰ ਜੇਲ੍ਹ 'ਚ ਸੜੇਗਾ, ਪਿਤਾ ਦੀ ਜ਼ਿੰਦਗੀ ਵੀ ਖਤਮ। ਹੁਣ ਤੁਸੀਂ ਦੱਸੋ, ਕੀ ਇਹ ਅਕਲਮੰਦੀ ਹੈ? ਇਹ ਬੇਵਕੂਫੀ ਨਹੀਂ? ਪਰ ਸਾਡਾ ਸਮਾਜ ਜਿਹੜਾ ਹੈ ਨਾ, ਉਹ ਬੇਹੱਦ ਲਾਲਚੀ, ਸਵਾਰਥੀ, ਆਪ ਹੁਦਰਾ, ਸਹਿਨਸ਼ੀਲਤਾ ਤੋਂ ਸੱਖਣਾ, ਸਬਰ ਤੋਂ ਸੱਖਣਾ ਹੋ ਗਿਆ। ਰਿਸ਼ਤਿਆਂ ਨਾਤਿਆਂ ਦੀ ਵੀ ਇੱਥੇ ਕੋਈ ਮੋਹ ਪਿਆਰ ਰਿਹਾ ਨਹੀਂ। ਕੋਈ ਵੀ ਰਿਸ਼ਤਾ ਹੋਵੇ, ਅਸੀਂ ਮਸ਼ੀਨ ਬਣ ਗਏ ਹਾਂ ਤੇ ਮਸ਼ੀਨਾਂ ਬਣੇ ਮਨੁੱਖ ਆਹ ਸਾਰੀਆਂ ਕਰਤੂਤਾਂ ਕਰਦੇ ਫਿਰਦੇ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ। ਔਰ ਇਹ ਕੋਈ ਪਹਿਲੀਆਂ ਤੇ ਆਖਰੀ ਘਟਨਾਵਾਂ ਨਹੀਂ ਗੀਆਂ, ਪਹਿਲਾਂ ਵੀ ਇੰਜ ਬਹੁਤ ਵੱਡੇ ਪੱਧਰ ਤੇ ਵਾਪਰ ਰਹੀਆਂ ਨੇ ਤੇ ਅਜੇ ਵਾਪਰਨਗੀਆਂ ਵੀ, ਕਿਉਂਕਿ ਜਦੋਂ ਤੱਕ ਸਾਡੇ ਸਮਾਜ ਦੀ ਜਿਹੜੀ ਦਿਸ਼ਾ ਤੇ ਦਸ਼ਾ ਹੈ, ਉਹਨੂੰ ਇਨਸਾਨੀਅਤਵਾਦੀ ਨਹੀਂ ਬਣਾਇਆ ਜਾਂਦਾ, ਮਨੁੱਖਵਾਦੀ ਨਹੀਂ ਬਣਾਇਆ ਜਾਂਦਾ, ਉਦੋਂ ਤੱਕ ਇਹੋ ਜਿਹੀਆਂ ਘਟਨਾਵਾਂ ਰੁਕ ਨਹੀਂ ਸਕਦੀਆਂ। ਅਸਲ ਦੇ ਵਿੱਚ ਰਾਜ ਪ੍ਰਬੰਧ ਜਿਹੋ ਜਿਹਾ ਹੈ, ਉਸ ਹਿਸਾਬ ਦੇ ਨਾਲ ਪੂਰਾ ਸਮਾਜ ਚੱਲ ਰਿਹਾ ਹੈ, ਤਾਂ ਹੌਲੀ ਹੌਲੀ ਜਿਹੜਾ ਸਮਾਜ ਹੈ, ਉਹਦੇ ਵਿੱਚੋਂ ਮੋਹ, ਪਿਆਰ, ਸਤਿਕਾਰ, ਰਿਸ਼ਤਿਆਂ ਨਾਤਿਆਂ ਦੀ ਕਦਰ, ਉਹ ਸਭ ਕੁਝ ਸਮਾਪਤ ਹੁੰਦਾ ਜਾ ਰਿਹਾ ਹੈ ਤੇ ਉਹਦਾ ਅੰਜਾਮ ਫਿਰ ਆਹ ਚੀਜ਼ਾਂ ਨੇ।
ਹੁਣ ਇੱਥੇ ਕੁਝ ਹੋਰ ਵੀ ਚੀਜ਼ਾਂ ਨੇ ਜਿਹੜੀਆਂ ਜ਼ਿੰਮੇਵਾਰ ਨੇ, ਕਿਉਂਕਿ ਸਮਾਜ ਦੀ ਜਿਹੜੀ ਸੋਚ ਆ ਉਹ ਵੀ ਜ਼ਿੰਮੇਵਾਰ ਹੈ, ਜਿਹੜਾ ਸਾਡਾ ਕਾਨੂੰਨੀ ਸਿਸਟਮ ਹੈ ਉਹ ਵੀ ਜ਼ਿੰਮੇਵਾਰ ਹੈ। ਪਰ ਤੁਸੀਂ ਕੀ ਕਹੋਗੇ ਜਿਸ ਤਰੀਕੇ ਦੇ ਨਾਲ ਇਹ ਦੋਵੇਂ ਘਟਨਾਵਾਂ ਤੁਸੀਂ ਸੁਣੀਆਂ ਨੇ? ਇੱਕ ਪਿਓ ਨੇ ਪੁੱਤ ਮਾਰ ਦਿੱਤਾ, ਇੱਕ ਪਤੀ ਨੇ ਮਸ਼ੂਕ ਦੇ ਲਈ ਆਪਣੀ ਘਰਵਾਲੀ ਮਾਰ ਦਿੱਤੀ। ਇਹਨਾਂ ਦੋਵਾਂ ਘਟਨਾਵਾਂ ਨੂੰ ਸੁਣ ਕੇ ਕੁਝ ਨਾ ਕੁਝ ਤਾਂ ਤੁਹਾਡੇ ਦਿਮਾਗ 'ਚ ਲਾਜ਼ਮੀ ਆਇਆ ਹੋਵੇਗਾ। ਜੋ ਆਇਆ ਉਹ ਕਮੈਂਟਾਂ 'ਚ ਲਿਖ ਦਿਓ। ਮੈਂ ਇੱਥੇ ਇੱਕ ਗੱਲ ਜ਼ਰੂਰ ਕਹਾਂਗਾ ਮਿੱਤਰੋ, ਦੇਖੋ ਦੋ ਗੱਲਾਂ ਨੇ। ਪਹਿਲਾ, ਜ਼ਿੰਦਗੀ ਬਹੁਤ ਛੋਟੀ ਹੈ ਯਾਰੋ, ਬਹੁਤ ਛੋਟੀ, ਔਰ ਇਸ ਨੂੰ ਇੰਨਾ ਫਜ਼ੂਲ ਨਹੀਂ ਸਮਝ ਲੈਣਾ ਚਾਹੀਦਾ। ਇਹਦੇ 'ਚ ਇੱਕ ਪਲ, ਇੱਕ ਸੈਕਿੰਡ ਵੀ ਗਵਾਉਣ ਲਈ ਨਹੀਂ ਹੈਗਾ ਕਿ ਆਪਾਂ ਲੜਾਈਆਂ, ਝਗੜਿਆਂ, ਕਲੇਸ਼ਾਂ ਦੇ ਵਿੱਚ ਜ਼ਿੰਦਗੀ ਗੁਜ਼ਾਰੀਏ। ਸਾਡੇ ਸਾਰਿਆਂ ਦੇ ਘਰਾਂ 'ਚ ਲੜਾਈਆਂ, ਝਗੜੇ, ਕਲੇਸ਼ ਚੱਲਦੇ ਨੇ, ਪਰ ਘਰ 'ਚ ਇੱਕ ਦੋ ਜੀ ਐਸੇ ਹੁੰਦੇ ਨੇ ਜਿਨ੍ਹਾਂ ਦੀ ਸੋਚ ਕੋਈ ਬਹੁਤੀ ਲੰਬੀ ਚੌੜੀ ਡੂੰਘੀ ਨਹੀਂ ਹੁੰਦੀ, ਤਾਂ ਫਿਰ ਉਹ ਉਹਨਾਂ ਦੇ ਕਰਕੇ, ਉਹਨਾਂ ਦੀ ਸੋਚ ਦੇ ਕਰਕੇ ਪੂਰਾ ਘਰ ਕਈ ਵਾਰ ਤਬਾਹ ਹੋ ਜਾਂਦਾ ਜਾਂ ਫਿਰ ਕਲੇਸ਼ ਦਾ ਅਖਾੜਾ ਬਣਿਆ ਰਹਿੰਦਾ। ਸੋ ਮੈਨੂੰ ਲੱਗਦਾ ਹੈ ਆਪਾਂ ਨੂੰ ਜ਼ਿੰਦਗੀ ਦਾ ਪਲ ਪਲ ਮਾਣਨਾ ਚਾਹੀਦਾ ਹੈ। ਨਿੱਕੀ ਨਿੱਕੀ ਗੱਲ ਤੇ ਹਫੇ ਰਹਿਣਾ, ਖਿਝੀ ਜਾਣਾ, ਚਿੜੀ ਜਾਣਾ, ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ। ਅੱਜ ਇਹੋ ਜਿਹੀ ਘਟਨਾ ਲੁਧਿਆਣੇ 'ਚ ਵਾਪਰੀ ਹੈ। ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਕੇ ਵੀ ਸਾਡੀ ਰੂਹ ਕੰਬ ਜਾਣੀ ਚਾਹੀਦੀ ਹੈ। ਉਂਝ ਬੰਦਾ ਅਲੱਗ ਹੋ ਜੇ, ਜੇਕਰ ਨਹੀਂ ਕਿਸੇ ਦੇ ਨਾਲ ਬਣਦੀ ਜਾਂ ਨਹੀਂ ਕੋਈ ਠੀਕ ਲੱਗਦਾ, ਤਾਂ ਉਹਦਾ ਕਤਲ ਕਰਨਾ ਹੀ ਇੱਕੋ ਇੱਕ ਰਾਹ ਨਹੀਂਗਾ, ਰਾਹ ਹੋਰ ਵੀ ਹਨ। ਪਰ ਜਿਹੜਾ ਰਾਹ ਇਹਨਾਂ ਨੇ ਅਪਣਾਇਆ ਉਹ ਬਿਲਕੁਲ ਗਲਤ ਹੈ। ਤੁਹਾਨੂੰ ਕੀ ਲੱਗਦਾ ਹੈ? ਮੈਂ ਤੁਹਾਡਾ ਕਮੈਂਟ ਇਹਦੇ ਤੇ ਚਾਹੂੰਗਾ। ਤੀਜੀ ਵੱਡੀ ਖਬਰ ਮੁਕਤਸਰ ਸਾਹਿਬ ਤੋਂ ਆ ਰਹੀ ਹੈ। ਮੁਕਤਸਰ ਸਾਹਿਬ ਦੇ ਵਿੱਚ ਡੀਸੀ ਦੇ ਉੱਪਰ ਵੱਡੀ ਕਾਰਵਾਈ ਹੋਈ ਹੈ। ਭਗਵੰਤ ਮਾਨ ਸਰਕਾਰ ਨੇ ਪਹਿਲੀ ਵਾਰ ਇੰਨਾ ਵੱਡਾ ਸਟੈਂਡ ਲਿਆ, ਕਿਸੇ ਡੀਸੀ ਨੂੰ ਸਸਪੈਂਡ ਕਰ ਦਿੱਤਾ ਹੈ ਭਗਵੰਤ ਮਾਨ ਸਰਕਾਰ ਨੇ। ਭ੍ਰਿਸ਼ਟਾਚਾਰ ਦਾ ਮਾਮਲਾ ਦੱਸਿਆ ਜਾ ਰਿਹਾ, ਜਿਸ ਕਰਕੇ ਉਸ ਡੀਸੀ ਨੂੰ ਸਸਪੈਂਡ ਕੀਤਾ ਗਿਆ। ਅਸਲ ਦੇ ਵਿੱਚ ਭਗਵੰਤ ਮਾਨ ਸਰਕਾਰ ਦਿੱਲੀ ਦੇ ਨਤੀਜਿਆਂ ਤੋਂ ਪੂਰੀ ਤਰ੍ਹਾਂ ਡਰ ਗਈ ਹੈ। ਆਮ ਆਦਮੀ ਪਾਰਟੀ ਦੀ ਜੋ ਕਰਾਰੀ ਹਾਰ ਦਿੱਲੀ 'ਚ ਹੋਈ ਹੈ, ਖੁਦ ਕੇਜਰੀਵਾਲ ਵੀ ਹਾਰ ਗਏ ਨੇ, ਤਾਂ ਪਤਾ ਭਗਵੰਤ ਮਾਨ ਸਾਹਿਬ ਨੂੰ ਵੀ ਲੱਗ ਗਿਆ ਕਿ ਬਾਟੀ ਐਦਾਂ ਵੀ ਮਾਂਜੀ ਜਾ ਸਕਦੀ ਹੈ ਜਿੱਦਾਂ ਕੇਜਰੀਵਾਲ ਦੀ ਵੀ ਮਾਂਜੀ ਗਈ। ਤਾਂ ਇਸ ਕਰਕੇ ਆਮ ਆਦਮੀ ਪਾਰਟੀ ਹੁਣ ਐਕਸ਼ਨ 'ਚ ਹੈ। ਟਾਈਮ ਅੱਧੇ ਨਾਲੋਂ ਵੱਧ ਉਹਨਾਂ ਦੀ ਸਰਕਾਰ ਦਾ ਬੀਤ ਗਿਆ ਤੇ ਹੁਣ ਆਮ ਆਦਮੀ ਪਾਰਟੀ ਰਹਿੰਦਾ ਟਾਈਮ ਪਹਿਲਾਂ ਵਾਂਗ ਅਜਾਈ ਨਹੀਂ ਗਵਾਉਣਾ ਚਾਹੁੰਦੀ, ਜਿਸ ਕਰਕੇ ਆਮ ਆਦਮੀ ਪਾਰਟੀ ਨੇ ਐਕਸ਼ਨ ਸ਼ੁਰੂ ਕੀਤੇ ਆ ਪੰਜਾਬ ਦੇ ਵਿੱਚ।
ਆਮ ਆਦਮੀ ਪਾਰਟੀ ਪੰਜਾਬ 'ਚ ਲੋਕਾਂ ਨੂੰ ਇਸ ਤਰ੍ਹਾਂ ਬਣਾਉਣਾ ਚਾਹੁੰਦੀ ਹੈ ਜਿਵੇਂ ਕਿ ਲੋਕਾਂ ਨੂੰ ਲੱਗਣ ਲੱਗ ਜਾਵੇ ਕਿ ਸੱਚਮੁੱਚ ਭ੍ਰਿਸ਼ਟਾਚਾਰ ਖਤਮ ਕੀਤਾ ਜਾ ਰਿਹਾ ਹੈ, ਤੇ ਹੁਣ ਤਾਂ ਡੀਸੀ ਵੀ ਬਖਸ਼ੇ ਨਹੀਂ ਜਾ ਰਹੇ। ਹਾਂ, ਕਾਰਵਾਈ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਏ, ਜੇਕਰ ਉਹ ਡੀਸੀ ਗਲਤ ਸੀ ਤਾਂ ਠੀਕ ਹੈ। ਵਾਕਿਆ ਹੀ ਆ ਹੇਠਲੇ ਕਲਰਕ ਕਲੁਰਕ ਜੇ ਫੜੀ ਜਾਣੇ, ਉਹਨਾਂ ਤੇ ਕਾਰਵਾਈਆਂ ਹੋਈ ਜਾਣੀਆਂ, ਇਹਦੇ ਨਾਲ ਭ੍ਰਿਸ਼ਟਾਚਾਰ ਨਾ ਰੁਕਣਾ, ਨਾ ਰੁਕਿਆ ਸੀ, ਨਾ ਰੁਕੇਗਾ। ਭ੍ਰਿਸ਼ਟਾਚਾਰ ਰੁਕਣਾ ਹੈ ਜਦੋਂ ਵੱਡੀਆਂ ਮੱਛੀਆਂ, ਵੱਡੇ ਬਿਊਰੋਕਰੇਟ, ਵੱਡੀ ਅਫਸਰਸ਼ਾਹੀ ਫੜੀ ਜਾਏਗੀ। ਜਿੱਦਾਂ ਅੱਜ ਇਹ ਡੀਸੀ ਸਸਪੈਂਡ ਕੀਤਾ ਹੈ, ਇਦਾਂ ਦੀਆਂ ਕਾਰਵਾਈਆਂ ਜੇ ਲਗਾਤਾਰ ਹੋਣਗੀਆਂ ਤਾਂ ਫਿਰ ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀ ਨੂੰ ਥੋੜੀ ਬਹੁਤ ਠੱਲ ਪੈ ਸਕਦੀ ਹੈ। ਬਾਕੀ ਤੁਸੀਂ ਸਿਆਣੇ ਹੋ, ਤੁਸੀਂ ਦੱਸ ਦਿਓ ਕਿ ਭ੍ਰਿਸ਼ਟਾਚਾਰ ਖਤਮ ਹੋਇਆ ਜਾਂ ਹੋਰ ਵਧਿਆ। ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ ਨੇ ਕਿ ਰਿਸ਼ਵਤਖੋਰੀ ਦੇ ਰੇਟ ਵਧੇ ਨੇ, ਰਿਸ਼ਵਤਖੋਰੀ ਨਹੀਂ ਘਟੀ। ਤੁਹਾਨੂੰ ਕੀ ਲੱਗਦਾ ਹੈ? ਮਾਨ ਸਰਕਾਰ ਤਾਂ ਇਹ ਦਾਅਵਾ ਕਰਦੀ ਹੈ ਕਿ ਅਸੀਂ ਵੱਡੇ ਪੱਧਰ ਤੇ ਰਿਸ਼ਵਤਖੋਰੀ ਖਤਮ ਕਰ ਦਿੱਤੀ ਹੈ, ਪਰ ਲੋਕ ਕਹਿੰਦੇ ਨੇ ਇੰਜ ਨਹੀਂ ਹੋਇਆ। ਲੋਕ ਤਾਂ ਇਹ ਕਹਿੰਦੇ ਨੇ ਕਿ ਜਿਹੜੇ ਵਾਅਦੇ, ਜਿਹੜੀਆਂ ਗਰੰਟੀਆਂ 2022 ਦੀਆਂ ਵੋਟਾਂ ਤੋਂ ਪਹਿਲਾਂ ਦਿੱਤੀਆਂ ਸੀ, ਉਹ ਪੂਰੀਆਂ ਕਰੋ, ਉਸ ਤੋਂ ਘੱਟ ਸਾਨੂੰ ਕੁਝ ਵੀ ਮਨਜ਼ੂਰ ਨਹੀਂ ਹੈ। ਹੁਣ ਆਮ ਆਦਮੀ ਪਾਰਟੀ ਸਾਰੇ ਕੁਝ ਦੇ ਉੱਪਰ ਕੀ ਕਰੇਗੀ, ਇਹ ਵੇਖਣਾ ਹੋਏਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।